ਆਦੇ ਆਦੇ ਬੱਟਰੋ ਆ ਬੱਟਰੋ ਕੋਈ ਨਹੀਂ ਪਾਉਂਦਾ ਆ ਦੇਖੋ ਬੁੱਚੜੋ ਆ ਆ ਬੁੱਚੜੋ ਆ ਬੁੱਚੜਾ ਦਾ ਕੰਮ ਹੈ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਉਹ ਪਿੰਡ ਵਾਲੇ ਲਾਹਨਤਿਓ ਉਹ ਲਾਹਨਤਿਓ ਲੋਕ ਉਹ ਸੋਡੀ ਖਾਤਰ ਲੜਨ ਵਾਲੇ ਬੰਦੇ ਘਰਾਂ 'ਚ ਖੜੇ ਆ ਓਏ ਉੱਧਰ ਨੁ ਭੈਣ ਜੁੱਦਾ ਤੈਨੂੰ ਮੈਂ ਪਹਿਲੇ ਕਿਹਾ ਸੀ ਭੈਣ ਦੀ ਖੁੱਦੀ ਜਾਵੇ ਉਹ ਆ ਜਲਾ ਗੱਟੀਆਂ ਭੈਣ ਨਾ ਭਾਈ ਸਾਨੂੰ ਪਹਿਲਾਂ ਭੈਣ ਜਾਉਂਦਾ ਇੱਧਰ ਰੋੜ ਇੱਧਰ ਤੇ ਇੱਧਰ ਆ ਤੜ ਗਿਆਂ ਭਾਈ ਗੱਟੀਆਂ ਓਏ ਗੱਡੀਆਂ ਦੋ ਆ ਬਈ ਦੋ ਆ ਹੋ ਗਿਆ ਤਿੰਨ ਹੋ ਹੋ ਆਉਂਦੀਆਂ ਪੰਜ ਗੱਡੀਆਂ ਥੱਲੇ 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 ਜਾਂਦੇ ਸੀ ਭੈਣ ਦੀ ਰੈਣ ਦੇ ਸ਼ੁਰੂ ਮੈਂ ਇਧਰੋਂ ਮੂੰਹ ਕਮਾ ਦੇ ਮੇਰੇ ਨਹੀਂ ਮੂੰਹ ਕਮਾ ਦੇ ਭੈਣ ਦੋ ਗੱਡੀਆਂ ਹੁਣ ਆਇਆ ਇਹਨੂੰ ਇਧਰ ਮੇਰੇ ਨਾਲ ਸੋ ਪੰਜਾਬ ਦੇ ਲੋਕੋ ਤੁਹਾਨੂੰ ਬਾਰ ਬਾਰ ਤੁਹਾਡੀਆਂ ਜਨੀਰਾਂ ਨੂੰ ਲਾਨਤੀਓ ਕਦੋਂ ਜਾਗੋਂਗੇ ਕਦੋਂ ਉੱਠੋਂਗੇ ਕਰੋ ਗੱਚਲਾ ਯਾਰ ਭੈਣ ਦਾ ਅੰਦਾ ਉੜਿਆ ਭੈਣ ਦੀ ਫੁੱਦੀ ਆ ਵਾ ਐਂ ਤੱਕ ਕਿਧਰ ਬਾੜਦੀ ਅੱਬਾ ਟੈਸਟ ਗੱਡੀ ਮੂਰੇ ਬੱਚ ਮਾਰਦੀ ਉਹਨਾਂ ਯਾਰ ਕਦੋਂ ਤੁਸੀਂ ਉੱਠੋਂਗੇ ਭੈਣ ਜਦੋਂ ਮਾਫ ਕਰਨਾ ਗਾਲ ਨਿਕਲਦੀ ਆ ਉਹ ਭੈਣ ਚੁੱਪ ਰਹਿੰਦੀ ਪੰਜਾਬ ਦੇ ਲੋਕ ਹੁਣ ਤੁਸੀਂ ਸ਼ਹਿਰਾਂ ਪੀ ਕੇ ਮਰਨਾ ਠੀਕ ਆ ਨਹੀਂ ਉੱਠੇ ਤੁਹਾਡੀ ਲਾਨ ਤਾਂ ਲੱਖ ਦੀ ਲਾਨ ਤਾਂ ਬੈਠੇ ਮਰ ਜਾਓ ਘਰਾਂ ਚ ਮਰਜੋ ਕੋਈ ਗੱਲ ਨਹੀਂ ਜਵਾਕ ਨਾ ਥੱਲੇ ਦੇ ਦੀ ਆਹ ਦੇਖੋ ਭੈਣ ਜਵਾਕ ਨਾ ਥੱਲੇ ਆ ਜੇ ਹੋਲੀ ਰੱਖ ਆਹ ਗੱਡੀ ਵਿੱਚ ਮਾਰਨ ਦੀ ਗੱਡੀ ਆ ਵਈ ਉਹਨੇ ਕਿ ਝਾਂ ਮੋੜ ਮੋੜ ਕਿਹ ਨਾਲ ਰੁਲ ਗਈਆਂ ਹਾਂ ਬੰਕੀਆਂ ਤਾਂ ਪਿੰਡ ਚ ਪਿੰਡ ਚ ਵਾਲ ਪਿੰਡ ਚ ਨਾ ਸੜਕ ਕਿਹੜੀ ਨਹੀਂ ਲੁਕੀ ਤਾਂ ਨਹੀਂ ਗਈ ਤੇ ਕਿਆ ਕਟ ਗਿਆ ਓਏ ਚਾਰ ਕਟ ਗਿਆ ਹੈ ਤਾਰਾ ਉਧਰ ਉੱਤੇ ਜਿਹੜੀ ਗੱਡੀ ਆ ਰਹੀ ਉੱਤੇ ਜੋ ਹੌਲੀ ਹੌਲੀ ਉਹ ਨਾ ਪੈ ਹੰਡ ਆਪ ਮੈਂ ਫੇਰ ਘੁੰਮ ਗਿਆ ਓਏ ਹਾਂ ਆ ਫੇਰ ਘੁੰਮ ਗਿਆ ਸੋ ਜੇ ਤੁਸੀਂ ਅੱਜ ਨਾਲ ਉੱਥੇ ਠੀਕ ਆ ਸਾਨੂੰ ਤਾਂ ਕੋਈ ਗੱਲ ਨਹੀਂ ਹੈ ਨਹੀਂ ਪਹੁੰਚਣ ਦੇਣਗੇ ਵੱਧ ਤੋਂ ਫੜ ਲੈਣਗੇ ਪਰਚਾ ਦੇ ਦੇਣਗੇ ਅੰਦਰ ਦੇ ਦੇਣਗੇ ਪਰ ਜੇ ਤੁਸੀਂ ਨਾ ਪਹੁੰਚੇ ਉਹ ਆ ਲੁਧਿਆਣੇ ਵਾਲੋ ਨੇੜੇ ਨੇੜੇ ਉਹ ਮਰੀਆਂ ਜ਼ਮੀਰਾਂ ਵਾਲੋ ਲਾਂਤ ਕੋ ਤੁਸੀਂ ਉੱਠ ਕੇ ਇੱਥੋਂ ਆ ਜਾਓ ਏ ਜੇ ਤੁਸੀਂ ਜੇ ਅੱਜ ਵੀ ਨਾ ਉੱਠੇ ਨਾ ਫਿਰ ਭੁੱਲ ਜਾ ਵੀ ਤੁਸੀਂ ਕਦੇ ਜ਼ਿੰਦਗੀ ਦੇ ਵਿੱਚ ਤੁਸੀਂ ਉੱਠ ਖੜੋਗੇ ਕਿੰਨੇ ਪਿੰਡ ਨੇ ਲਧਾਨੇ ਦੇ ਆਲੇ ਦਲੇ ਉੱਠ ਕੇ ਤੁਸੀਂ ਬੱਚਾ ਬੱਚੇ ਉਹਦੇ ਝੋਕ ਦੇ ਉੱਤੋਂ ਨਹੀਂ ਲਿਆਉ ਬੰਦੇ ਯਾਰ ਉਹਨੇ ਬੰਦੇ ਤੁਸੀਂ ਪਹੁੰਚ ਕੇ ਮੈਂ ਕਹਿੰਦਾ ਉੱਥੇ ਬੁੜੀਆਂ ਪਹੁੰਚ ਗਈਆਂ ਜਬਾਕ ਥੋੜੀ ਮਜਾਲ ਨਹੀਂ ਕਿਸੇ ਰੀ ਦਿੱਥੇ ਕਿੰਨੇ ਕਨੂੰ ਰੋਕ ਲੈਣਗੇ ਕਿੰਨੇ ਕਨੂੰ ਨਾਕੇ ਲਾਗ ਦੇਣਗੇ ਕੀ ਕਰ ਦੇਣਗੇ ਗੋਲੀਆਂ ਮਾਰ ਦੇਣਗੇ ਇੱਕ ਪਾਸੇ ਨਾ ਲਾਨਤੀਆਂ ਨੇ ਉਹਨਾਂ ਬਿਠਾ ਕੇ ਬਰਾਬਰ ਪ੍ਰਵਾਸੀਆਂ ਨੂੰ ਤੇ ਦੂਜਿਆਂ ਨੂੰ ਡੈਂਗਾਂ ਵਾਲਿਆਂ ਨੂੰ ਬਰਾਬਰ ਬਿਠਾ ਕੇ ਸਟੇਜ ਲਵਾਈ ਹੋਈ ਹੈ ਪੁਲਿਸ ਦੀ ਸਟੇਜ ਉਹਨੂੰ ਬੱਸ ਪ੍ਰੋਟੈਕਟ ਕਰ ਰਹੀ ਆ ਸਾਨੂੰ ਸਾਨੂੰ ਭੜਾਈ ਫਿਰਦੇ ਖੜੀ ਜਾਂਦੇ ਆ ਡਾਂਗਾ ਮਾਰ ਜਾਂਦੇ ਆ ਔਰ ਨਾਲ ਦਾ ਵੀ ਡਾਂਗਾ ਮਾਰੀਆ ਉੱਥੇ ਹੁਣ ਕਿੰਨਿਆਂ ਨੂੰ ਕਿੰਨਿਆਂ ਨੂੰ ਇਹ ਫੜ ਲੈਣਗੇ ਪਰ ਨਹੀਂ ਉੱਠਣਾ ਤੁਸੀਂ ਨਹੀਂ ਉੱਠਣਾ ਤੁਹਾਡੇ ਲਈ ਲੜਨ ਵਾਲੇ ਮਰਨ ਵਾਲੇ ਲੋਕ ਲੱਖਾਂ ਬੰਦਾ ਪੰਜਾਬ ਦਾ ਲੱਖਾਂ ਬੰਦਾ ਠੀਕ ਆ ਜਿਹੜੇ ਬੰਦੇ ਨੇ ਫੜੇ ਆ ਜਿਹੜੇ ਬੰਦੇ ਨੇ ਰੀਟੇਨ ਕਰ ਲਏ ਰਾਤ ਰੋਖ ਲੋ ਗੱਲ ਗੱਲ ਲੱਡਾ ਪਰ ਘੱਟੋ ਘੱਟ ਤੁਸੀਂ ਇਹਦਾ ਸੋਚ ਲਓ ਤੁਸੀਂ ਐਨੇ ਤਾਂ ਆਲੇ-ਦਾਲੇ ਪਿੰਡ ਹੀ ਨੇ ਲੁਧਿਆਣੇ ਦੇ ਇਕੱਲਾ ਲੁਧਿਆਣਾ ਇਹਨੂੰ ਠੱਲ ਪਾ ਦਿੰਦਾ ਗੱਡੀਆਂ ਦੋ ਮਹੀਨੇ ਦੂਜੇ ਪਾਸੇ ਹੀ ਹੋਗੀਆਂ ਬਈ ਨਹੀਂ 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 ਕਿੱਥੇ ਜਾਂਦਾ ਮਾੜਾ ਆਹੀ ਆ ਯਾਰ ਉਹ ਮਾਰਾ ਬਾਈ ਸੋ ਪਹੁੰਚਾਂਗੇ ਬਾਈ ਹਰ ਹਾਲ ਪਹੁੰਚਾਂਗੇ ਕੋਈ ਗੱਲ ਨਹੀਂ ਪਹੁੰਚੋ ਬਸ ਕਰਾ ਉੱਥੇ ਪਹੁੰਚੋ ਕੋਈ ਗੱਲ ਨਹੀਂ ਫੜ ਲੈਣ ਯਾਰ ਚਾਹੇ ਲੱਖ ਫੜ ਲੈਣੇ ਉਹ ਪਿੰਡ ਚ ਪੜਾ ਤੇ ਗਲੀ ਚ ਬਾੜ। ਅਰੇ ਹਾਂ ਮੈਨੂੰ ਮੈਰਾ ਮੈਂ ਦੋ ਜਣੇ ਮੂਹਰੇ ਕਰ ਤਾ। ਨਹੀਂ ਨਹੀਂ ਤੂੰ ਵਗਣਾ ਪਿੰਡਸ ਦਾ ਬਾੜ। ਕਮਾਂਦ ਸਿਆ ਬੁੱਚੜ ਬਣ ਗਿਆ ਤੂੰ ਬੁੱਚੜਾ ਅੱਜ ਬੁੱਚੜਾ ਕੇ ਜਿਹੜੀ ਆਲ ਸਿਆ ਬੁੱਚੜਾ ਤੂੰ ਪੰਜਾਬ ਦਾ ਤੂੰ ਪੰਜਾਬ ਦਾ ਕਾਤਲ ਲੋਗੋਂ ਤੁਸੀਂ ਲਹੂ ਪੀਂਦੀਆਂ ਜੋਕਾਂ ਜਿਹੜੀਆਂ ਤੁਸੀਂ ਪੰਜਾਬ ਨੂੰ ਚਿੰਬੜੀਆਂ ਮਾਰਤਾ ਪੰਜਾਬ ਕਾਲੇ ਪਾਣੀਆਂ ਨਾਲ ਜ਼ਹਿਰ ਨਾਲ ਉੱਤੋਂ ਤੁਸੀਂ ਸਰਖਿਆ ਦੇ ਰਹੇ ਹੋ। ਵੇ ਤਾਂ ਇਹ ਚੱਲੂਗਾ ਤਾਂ ਹੀ ਪਊਗਾ ਕਿੰਨਾ ਚਿਰ ਉੱਠਣਗੇ ਲੋਕ ਪੰਜਾਬ ਦੇ ਉੱਠਣਗੇ ਇਹ ਯਾਦ ਰੱਖੀ ਇਹ ਜਿੰਨਾ ਦਬਾਓਗੇ ਉਹਨਾਂ ਉੱਠਣਗੇ ਕਿੰਨੇ ਕਨੂੰ ਦਬ ਲਓਗੇ ਕਿੰਨੇ ਕਨੂੰ ਰੋਕ ਲਓਗੇ ਇਹ ਚਿੱਤੇ ਰੱਖਿਓ ਗੱਲ ਦਾ ਹੁਣ ਇਕੱਲਾ ਭਵੰਤ ਨਹੀਂ ਕੇਦਰੀਆਲ ਵੀ ਇਹ ਗੱਲ ਦਾ ਜ਼ਿੰਮੇਵਾਰ ਹੈ ਇਹ ਸਾਰੇ ਗੇਰਗੁਰ ਕੱਢੀ ਬੈਠਿਆ ਇਹਦਾ ਕੋਈ ਨਹੀਂ ਪੱਖ ਕਿਛੇ ਦੀ ਇਦਾਂ ਹੁਣ ਆਪਲਾ ਇਹਨੂੰ ਕਰ ਪੈਂ ਹੈ ਨਿੰਨਿਓਬ ਸਿੱਧਾ ਸਿੱਧਾ ਬਾੜ ਸਿੱਧਾ ਬਾੜ ਦੇ ਸਿੱਧਾ ਯਾਰ ਸਿੱਧਾ ਬਾੜ ਦੇ ਨਾ ਯਾਰ ਤੂੰ ਚਾਰ ਹੋ ਗਿਆ ਹਾਰਨ ਤੇ ਹੱਥ ਰੱਖਾਂ ਨਾ ਹੱਥ ਰੱਖ ਹੱਥ ਰੱਖਾਂਨ ਤੇ ਯਾਰ ਗਮੂਰੀ ਬੰਦਾ ਭਾਈ ਇਹ ਟੋਪ ਨੂੰ ਪਿੰਡਾਂ ਦਾ ਵੀ ਨਹੀਂ ਪਤਾ ਯਾਰ ਹੁਣ ਟਰੈਕਟਰ ਬੁਰੀ ਕਰ ਦਿੱਤਾ ਜੀ ਕਿੰਨੇ ਚੋਰਾਂ ਮੂਰੇ ਕਰਦੇ ਚੋਰ ਆ ਕਹਿੰਦੇ ਮੂਰੇ ਕਰਦੇ ਮੂਰੇ ਕਰਦੇ ਮੋੜ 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 ਉਤਰ ਕੇ ਭੱਜਦੇ ਮੇਰੇ ਨਾਲ ਮੋੜ ਸੀ ਹੈ ਉਤਰ ਕੇ ਪੰਜ ਖੜਦੇ ਖਾਂਦੇ ਮੋੜ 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 ਭੜ ਭੈਣ ਚੱਕੀ ਲੱਗਿਆ ਵੇ ਖੜ ਖੜ ਮੋੜ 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 ਭੈਣ ਦਾ ਯਾਰਾ ਬੰਦ ਵੀ ਹਿਜ ਬਾੜ ਲਈ ਮੋੜ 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 ਭੈਣ ਦਾ ਯਾਰਾ ਮੋੜ ਲਾ ਵਈ ਗੱਲੀ ਬਾਤ ਹੋ ਗਈ ਕਦੀ ਮੋੜਨੀ ਨਹੀਂ ਉਹ ਮੋੜ ਲਾ ਅੰਟੀ ਮੋੜਨੀ ਮੂਰੇ ਬੰਦਾ ਆ ਆ ਦੇਖਾ ਗੁੰਡਾ ਕਰਦੀ ਦੇਖ ਆ ਗੁੰਡਾ ਕਰਦੀ ਆ ਗੁੰਡਾ ਕਰਦੀ ਦੇਖੋ ਆ ਦੇਖੋ ਆ ਦੇ ਆ ਦੇਖੋ ਗੁੰਡਾ ਕਰਦੀ ਇਹਨਾਂ ਦੀ ਆ ਗੁੰਡਾ ਕਰਦੀ ਦੇਖੋ ਇਹਨਾਂ ਦੀ ਆ ਗੁੰਡਾ ਕਰਦੀ ਦੇਖੋ ਆ ਗੁੰਡਾ ਕਰਦੀ ਦੇਖੋ ਆ ਗੁੰਡਾ ਕਰਦੀ ਦੇਖੋ ਆ ਗੁੰਡਾ ਕਰਦੀ ਦੇਖੋ ਪੁਲਿਸ ਦੀ ਤੁਸੀਂ ਪਾਣੀ ਨਹੀਂ ਪੀਂਦੇ ਨਹੀਂ ਨਹੀਂ ਆਉਂਦੇ ਯਾਰ ਅਸੀਂ ਨਹੀਂ ਆਉਂਦੇ ਤੁਸੀਂ ਨਹੀਂ ਪਾਣੀ ਪੀਂਦੇ ਤੂੰ ਜਵਾਬ ਜਵਾਬ ਦਾ ਮਾੜਾ ਹਿੱਸਾ ਲਾ ਲੈ ਹਿੱਸਾ ਨਾ ਮਾੜਾ ਯਾਰ ਗੱਡੀ ਨਾਲ ਮਗਰੋਂ ਮਾਰੀ ਵਿੱਚ ਮਗਰੋਂ ਗੱਡੀ ਵਿੱਚ ਉਹ ਰੇੜੀ ਵਾਲੇ ਕਾ ਤੂੰ ਕਾ ਵੈਰੀ ਬਣਿਆ ਹੋਏ ਉਹ ਤੂੰ ਤਾਂ ਪੰਜਾਬੀ ਆ ਤੂੰ ਹੀ ਨਹੀਂ ਪਾਣੀ ਪੀਣਾ ਅੱਗ ਲਾ ਦਿਓ ਅੱਗ ਆਪਾਂ ਨੂੰ ਅੱਗ ਲਾ ਦਿਓ ਵੀ ਮਾਰ ਦਿਓ ਬਾਈ ਪੈਟਰੋਲ ਪਾ ਕੇ ਅੱਗ ਲਾ ਦਿਓ ਅੱਗ ਲਾ ਦਿਓ ਲੱਖਾਂ ਘੇਰਦੇ ਸਰਕਸਾਂ ਅੱਗ ਲਾ ਲਿਜਾਣਾ ਜਾਂਦਾ ਕਿਉਂ ਬਾਈ ਕੀ ਗੱਲ ਗੱਤ ਕਰਦੇ ਸੀ ਕਾਦੇ ਲਈ ਦੱਸੋ ਦੱਸ ਤੁਸੀਂ ਨਹੀਂ ਪਾਣੀ ਪੀਂਦੇ ਤੁਸੀਂ ਪੀਂਦੇ ਨਹੀਂ ਥੋੜਾ ਜਵਾਕ ਨਹੀਂ ਪੀਂਦੇ ਬਾਈ ਤੁਸੀਂ ਜਿਹੜਾ ਪੀਂਦੇ ਨਹੀਂ ਨਹੀਂ ਅਸੀਂ ਨਹੀਂ ਆਉਣਾ ਬਈ ਚਚਕ ਤਾ ਅਸੀਂ ਨਹੀਂ ਆਉਣਾ ਓਏ ਲੋਕ ਖੁੱਦੂ ਆ ਗਏ ਆ ਹਾ ਰੇਡੀਓ ਲੋਕਾਂ ਨੂੰ ਹੁਣ ਤੱਕ ਕਿੱਥੋਂ ਹੁਣ ਗੱਡੀ ਨਹੀਂ ਨਿਕਲਨੀ ਬਈ ਗਲੀ ਭੀੜੀ ਆ ਫਸ ਗਈ ਜੇ ਲੱਗ ਗਈ ਪਿੰਡਾਂ ਦਾ ਬੰਦਾ ਹੀ ਨਿਕਲ ਰਿਹਾ ਹੋਵੇ ਬਾਹਰ ਯਾਰ ਕਮਾਲ ਦੀ ਗੱਲ ਉਹਦੀ ਪਿੰਡ ਕਿਹੜਾ ਹੈ ਯਾਰ ਭੈਣ ਤੇ ਰਾਮਾ ਪਤਾ ਨਹੀਂ ਕਿਹੜਾ ਰਾਮਾ ਸ਼ਾਇਦ ਰਾਮਾ ਨਹੀਂ ਨਹੀਂ ਇਹ ਤਾਂ ਯਾਰ ਭੈਣ ਚ ਲਧਾਨ ਦੇ ਨੇੜੇ ਸੀਗਾ ਉਹ ਤਾਂ ਕੀ ਨਾਂ ਤੇ ਚੁਇ ਦੇਦਾ ਕੀ ਨਾਂ ਵੀ ਯਾਰ ਭੈਣ ਚ ਪਿੰਡ ਦਾ ਵੀ ਪਤਾ ਨਹੀਂ ਲੱਗਿਆ ਸੱਜਾ ਕਲਾ ਹਿੱਸਾ ਜੱਜਾ ਪਿਆ ਸੀ ਸੱਜਾ ਨਹੀਂ ਨਹੀਂ ਭੰਨ ਤਾ ਯਾਰ ਗੱਡੀ ਭੰਨਦੇ ਤੁਸੀਂ ਭੰਨੋ ਭੰਨ ਤਾ ਗੱਡੀ ਭੰਨਦੇ ਉਹ ਪਿੰਡਾ ਮੇਰੇ ਇੱਥੇ ਬੋਲ ਕੇ ਆਏ ਆਪਾਂ ਤੇ ਕਿਹੜਾ ਪਿੰਡ ਜਿਉ ਲਧਾਨ ਦੇ ਵਾਲੇ ਉਹਦੇ ਉਰਲੇ ਪਾਸੇ ਉਹ ਨਹੀਂ ਘੜਾ ਭੈਣ ਮੁੱਲਾਂਪੁਰ ਦੇ ਨਾਲ ਇਧਰ ਲਈ ਟਰੈਕਟਰ ਵਾਲੇ ਮਰਵਾਤਾ ਸੀ ਇੱਥੇ ਇਹ ਨਹੀਂ ਖੁੱਲਦੀ ਭਾਨੋ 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 ਸਟੀਕਾ ਟਾਕੀ ਪੱਟੀ ਜੀ ਟਾਕੀ ਪੱਟੀ ਹੁੰਦੇ ਆ ਕੋਈ ਨਹੀਂ ਪਟਣਦੇ ਯਾਰ ਪਟ ਦੇਣ ਦੇ ਕੋਈ ਨਹੀਂ ਪਟ ਦੇਣ ਦੇ ਕੋਈ ਨਹੀਂ ਆਹ ਦੇਖ ਲੋ ਇਹਨਾਂ ਬੱਚੜਾਂ ਦਾ ਹਾਲ ਓਏ ਬੱਚੜਾਂ ਦਾ ਹਾਲ ਦੇਖ ਲੋ ਪੰਜਾਬ ਦੇ ਲੋਕੋ ਹਲੇ ਵੀ ਨਹੀਂ ਉਹ ਲਾਂਹਤ ਕੋ ਉੱਠਣਾ ਓਏ ਉਹ ਲੱਖ ਦੀ ਲਾਂਹਤ ਆ ਉਹ ਸਾਨੂੰ ਘਰਾਂ ਚ ਆ ਪਏ ਓਏ ਆ ਪਿੰਡਾਂ ਵਾਲੇ ਦੇਖ ਲਓ ਕੋਈ ਬੰਦਾ ਨਹੀਂ ਡੇੜੇ ਆ ਰਿਹਾ ਉਹ ਤਮਾਸ਼ਾ ਦੇਖੀਏ ਇੱਥੇ ਦੇ ਵਿੱਚ ਗੱਡੀ ਬੈਕ ਕਰਕੇ ਵਿੱਚ ਮਾਰਦੇ ਮਾਰ ਕਾ ਕਰ ਕਰ ਕਿਹ ਚੱਗੀ ਲੱਗੀ ਨਾਲ ਪਿੱਛੇ ਨਾਲ ਨਾਲ ਆਈ ਹੋੜੀ ਬਾਈ ਮਰੇ ਮੁੜਦੀ ਨਹੀਂ ਨਾ ਨਹੀਂ ਨਿਕਲਣਾ ਬਾਈ ਨਹੀਂ ਤੂੰ ਭੰਨ ਦਿਓ ਯਾਰ ਭੰਨ ਦਿਓ ਨਹੀਂ ਨਿਕਲਣਾ ਦੋ ਲੋਕ ਆ ਭੈਣ ਜਦ ਘਰਾਂ ਚ ਬੈਠੇ ਲੋਕ ਦੇਖੀ ਖੜੇ ਅੱਛਾਂ ਜੱਥ ਤੇ ਬਈ ਇਹਨਾਂ ਦੀ ਭੈਣ ਦੇ ਯਾਰੋ ਇਹਨਾਂ ਨੂੰ ਐ ਹੀ ਨਹੀਂ ਪਤਾ ਭੈਣ ਦੀ ਲੰਨ ਇਹ ਸੋਡੇ ਖਾਤਰ ਭੈਣ ਤੁਰੇ ਫਿਰਦੇ ਆ ਤੁਸੀਂ ਆਦੇ 12 ਜਵੇ ਇਹ ਕਹ ਸਕਦੇ ਇੱਥੇ ਪਿੰਡ ਇਕੱਠਾ ਕਰ ਲੋ ਲੋਕਾਂ ਦੇ ਕੇ ਦੱਸ ਮੈਂ ਮੈਂ ਤੈਨੂੰ ਮੇਧਰਾ ਦੇ ਪਰਲੀ ਗਲੀ ਮੋੜ ਦਾ ਗਲੀ ਭੀੜੀ ਜੀ ਉਹ ਤੂੰ ਭੈਣ ਦੇ ਭਾਈ ਉਹਦੇ ਟਰੈਕਟਰ ਆ ਗਿਆ ਮੁਰੇ ਯਾਰ ਮੈਂ ਕਿਧਰ ਮੋੜਦਾ ਚੱਲੋ ਮੈਂ ਤੁਹਾਨੂੰ ਉਹਦੀ ਭੈਣ ਚਲੋ ਟਰੈਕਟਰ ਵਾਲੀ ਗੱਡੀ ਉਹ ਉਹਰਾ ਲਗਾ ਦੀ ਤੁਮਾ ਕਹੇ ਜਨਾ ਵੀ ਗੱਡੀ ਭੈਣ ਦਾ ਯਾਰੋ ਇਧਰ ਨੂੰ ਮੋੜ ਲਾ ਰਮੋਂ ਉਹਦੀ ਕਿਹਾ ਮੈਂ ਗੱਡੀ ਪੁਲਿਸ ਦੀ ਆ ਮੈਂ ਤਾਂ ਕਿ ਭਾਈ ਸਿੰਪਲ ਕਾਰ ਵੀ ਆਉਂਦੀ ਆ ਮੈਨੂੰ ਇੱਕ ਪਿੰਡ ਭੈਣ ਚੋਤ ਨਹੀਂ ਪਤਾ ਕੀ ਨਾਂ ਪਿੰਡ ਦੇ ਨੀ ਲੋਕਾਂ ਨੂੰ ਗਾਉਂ ਵੀ ਨਹੀਂ ਭਾਈ ਬਾਹਰ ਨਿਕਲ ਰਹੇ ਪਾਉਂਦੇ ਦਮਾਚਾ ਦੇਖੀ ਹੁੰਦੇ ਤਾਂ ਮਾਸੀ ਸ਼ਾਲਾਹੀਂ ਤੋ ਖੜ ਨਹੀਂ ਉਹ ਭਾਈ ਹਲੋ ਉਹ ਭਾਈ ਉਹ ਭਾਈ ਹਲੋ ਉਹ ਭਾਈ ਹਲੋ ਆਹ ਦੀ ਫੁੱਦੀ ਖੜਨੀ ਨਹੀਂ ਦਿੰਦੇ ਕਿਸੇ ਨੂੰ ਨਾ ਨਹੀਂ ਭੈਣ ਤੇ ਮਾੜੇ ਪਿੰਡਾਂ ਚੋਕਾ ਅੱਕਾ ਬੱਚੇ ਫਿਰ ਤੱਕੀ ਜਦੋਂ ਭੈਣ ਦਾ ਰੱਖ ਲੋਕਾਂ ਨੂੰ ਆਹ ਦੇਖੋ ਫੋਨ ਦੱਬੀ ਤੁਰ ਜਾਂਦੇ ਨੇ ਨਹੀਂ ਉਹ ਖੜੇ ਆ ਲੋਕ ਭਾਏ ਗਰਾ ਮਰੇ ਨਿਕਲੇ ਲੋਕ ਬਾਹਰ ਡਾਈ ਬਿਚਲੇ 10000 ਆਹ ਫੈਂਟ ਨਾਲੇ ਪਤਾ ਲੱਗ ਗਿਆ ਉਹ ਵੀ ਲੱਖਾ ਬਾਈ ਮਾਸ਼ਾਹ ਕੀ ਜਿਆਦਾ ਖੜੇ ਆ ਲੋਕ ਆਹ ਸਪੀਕਰ ਲੱਗੇ ਵੇ ਤਾਂ ਹਲਾ ਆ ਮਨ ਲ ਕੀ ਗੁਰਦੁਆਰਾ ਕੀ ਆ ਪਤਾ ਨਹੀਂ ਗੁਰਦੁਆਰਾ ਕੀ ਆ ਬਾਈ ਤਾਂ ਜੁੰਟ ਲੱਗੀ ਹੋਈ ਆ ਖੜਦੇ ਨਹੀਂ ਹੁੰਦੇ ਉਹ ਬਾਹਰ ਡਵਾਈਆਂ ਦੇ ਲੋਕ ਖੜਦੇ ਨਹੀਂ ਗੰਦੇ ਉਹ ਦੇਖੋ ਕਾਲਾ ਗੱਡੀ ਜਾਂਦੇ ਆ ਪਰ ਕਿੰਨੇ ਕੁ ਨਹੀਂ ਖੜਨਦੇ ਨੇ ਕਿੰਨੇ ਹੋਣੇ ਪੁਲਿਸ ਵਾਲੇ 50 ਜਣੇ ਹੋਣੇ ਹੋਰ ਕਿੰਨੇ ਕੁ ਹੋਣੇ ਪਿੰਡ ਤੋਂ ਪਿੰਡ ਤਾਂ ਇੰਨਾ ਤੈਨੂੰ ਫੋਨ ਚੱਲਦਾ ਤੇ ਮਿਖਾਉਂਦਾ ਫੋਨ ਬਈ ਹੁਣ ਤੇ ਬੰਦ ਸੀ ਪਾਜੀ ਛੀਚਾ ਪਣ ਲੈ ਵਈ ਕੋਈ ਨੀ ਪਾਂਦਾ ਪਾਂਗਾ ਆ ਦੇ ਆ ਦੇ ਬਚੜੋ ਓ ਪਚੜੋ ਕੋਈ ਨਹੀਂ ਪਾਂਦੋ ਆ ਦੇਖੋ ਬਚੜੋ ਆ ਆ ਬੱਤਰਾ ਆ ਬੱਤੜਾ ਦਾ ਕੰਮ ਹੈ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਓ ਪਿੰਡ ਵਾਲੇ ਲਾਹਨਤ ਹੋ ਓ ਲਾਹਨਤ ਹੋ ਲੋਕ ਓ ਸੋਢੀ ਖਾਤਰ ਲੜਨ ਵਾਲੇ ਬੰਦੇ ਘਰਾਂ 'ਚ ਖੜੇ ਆ ਓਏ